ਅੱਜ ਕੋਟਕਪੂਰਾ ਵਿੱਚ ਸਾਬਕਾ ਸੈਨਿਕਾਂ ਨੇ ਕਿਸਾਨਾਂ ਦੇ ਸਮਰਥਨ ਵਿੱਚ ਖੇਤੀ ਕਾਨੂੰਨਾਂ ਲੈ ਕੇ ਸ਼ਹਿਰ ਵਿੱਚ ਰੋਸ ਮਾਰਚ ਕੱਢਿਆ ਅਤੇ ਕੇਂਦਰ ਦੀ ਮੋਦੀ ਸਰਕਾਰ ਦੇ ਖਿਲਾਫ ਰੱਜ ਕੇ ਰੋਸ ਜਤਾਇਆ ਇਸ ਰੋਸ ਮਾਰਚ ਵਿੱਚ ਜ਼ਿਲ੍ਹੇ ਪਰਦੇ ਸਾਬਕਾ ਸੈਨਿਕਾਂ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਭਾਗ ਲਿੱਤਾ ਕੋਟਕਪੂਰਾ ਵਿੱਚ ਸਾਰੇ ਸਾਬਕਾ ਸੈਨਿਕ ਇਕੱਠੇ ਹੋਏ ਆ ਔਰ ਆਟਾ ਸਿਰਫ ਇੱਕ ਹੀ ਮਕਸਦ ਸੀ ਕਿ ਇੱਥੇ ਇਕੱਠੇ ਹੋਣਾ ਜੋ ਕਿਸਾਨ ਵੀਰਾਂ ਨਾਲ ਧੱਤਾਂ ਹੋ ਰਿਹਾ ਹੈ ਔਰ ਜੋ ਇਹ ਕਾਲਾ ਬਿੱਲ ਬਾਸ ਹੋਇਆ ਹੈ ਔਰ ਅਸੀਂ ਬਹੁਤ ਹੀ ਤਰ੍ਹਾਂ ਦੇ ਜਵਾਬ ਦੇ ਰਹੇ ਹਾਂ ਪ੍ਰੈਸ਼ਰ ਪਾ ਰਹੇ ਹਾਂ ਕਿ ਇਹ ਕਾਲਾ ਬਿੱਲ ਜਿਹੜਾ ਹੈ ਇਹ ਵਾਪਸ ਲਿਆ ਜਾਵੇ ਔਰ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਆ ਹਸਪਤਾ ਸੈਨਿਕ ਲਾਲ ਬਾਦਰ ਸ਼ਾਸ਼ਤਰੀ ਜੀ ਨੇ ਨਾਰਾ ਰੱਖਿਆ ਸੀ ਜੈ ਜਵਾਨ ਜੈ ਕਿਸਾਨ ਜਦੋਂ ਜਦੋਂ ਦੇਸ਼ ਤੇ ਮੁਸੀਬਤ ਆਈ ਹੈ ਤਾਂ ਉਸ ਟਾਈਮ ਜਵਾਨ ਕਿਸਾਨਾਂ ਦੇ ਨਾਲ ਖੜਾ ਹੋਇਆ ਤੇ ਕਿਸਾਨ ਜਵਾਨਾਂ ਦੇ ਨਾਲ ਖੜਾ ਆ ਔਰ ਅੱਜ ਜਿਹੜਾ ਟਾਈਮ ਹੈ ਅੱਜ ਜਵਾਨ ਕਿਸਾਨ ਦੇ ਨਾਲ ਖੜਾ ਹੈ ਔਰ ਅਸੀਂ ਚੇਤਾਵਨੀ ਦੇ ਰਿਹਾ ਸੈਂਟਰ ਸਰਕਾਰ ਨੂੰ ਅਸੀਂ ਹਸਪਤਾ ਸੈਨਿਕਾਂ ਨੇ ਕਾਰਗਿਲ ਦਾ ਯੁੱਧ ਲੜਿਆ ਹੈ ਕਾਰ ਦੀ ਬਾੜ ਦੀ ਲੜਾਈ ਲੜੀ ਹੈ ਔਰ ਅਸੀਂ ਹਥਿਆਰ ਰੱਖ ਕੇ ਆਏ ਆ ਪਰ ਅਸੀਂ ਚਲਾਣਾ ਨਹੀਂ ਭੁੱਲੇ ਸਰਕਾਰ ਸਾਨੂੰ ਉਹਨਾਂ ਹਥਿਆਰਾਂ ਨੂੰ ਚੱਕਣ ਦੇ ਮਜਬੂਰ ਨਾ ਕਰੇ ਇਸ ਕਰਕੇ ਅਸੀਂ ਸਰਕਾਰ ਨੂੰ ਚੇਤਾਵਨੀ ਦੇ ਰਹੇ ਹਾਂ ਕਿ ਇਹ ਜੋ ਉਹਨਾਂ ਨੇ ਕਾਲਾ ਬਿੱਲ ਪਾਸ ਕੀਤਾ ਹੈ ਇਸ ਕਾਲੇ ਬਿੱਲ ਨੂੰ ਜਲਦੀ ਤੋਂ ਜਲਦੀ ਵਾਪਸ ਲੈ ਲੇ ਕਾਲਾ ਕਾਨੂੰਨ ਵਾਪਸ ਨਹੀਂ ਹੁੰਦਾ ਇਹ ਅੰਦੋਲਨ ਅਸੀਂ ਦੱਸਣਾ ਚਾਹੁੰਦੇ ਹਾਂ ਇਹ ਅੰਦੋਲਨ ਅਜੇ ਸ਼ੁਰੂ ਸਟਾਰਟ ਹੈ ਤਾਂ ਇਹ ਆਪਣੇ ਦਿਮਾਗ ਚੋਂ ਕੱਢ ਦੇ ਵੀ ਇਹ ਅੰਦੋਲਨ ਦਾ ਐਂਡ ਹੈ ਇਹ ਅੰਦੋਲਨ ਦੀ ਸਟਾਰਟਿੰਗ ਹੈ ਅਸੀਂ ਦਿੱਲੀ ਨੂੰ ਚਾਰੇ ਪਾਸੇ ਬਿਲਕੁਲ ਐ ਤਾਸੀਲ ਕਰ ਦਾਂਗੇ ਸੰਸਦ ਭਵਨ ਦੇ ਅੰਦਰ ਟੱਕਰ ਜਾਣ ਦੀ ਵੀ ਹਿੰਮਤ ਰੱਖਦੇ ਆਂ ਅਸੀਂ ਔਰ ਮੋਦੀ ਸਰਕਾਰ ਸਾਨੂੰ ਇੰਨਾ ਜ਼ਿਆਦਾ ਸਾਨੂੰ ਪ੍ਰੈਸ਼ਰ ਨਾ ਕਰੇ ਔਰ ਜਲਦੀ ਇਹਨੂੰ ਵਾਪਸ ਲੈ ਲੇ ਨਹੀਂ ਤਾਂ ਅਸੀਂ ਸੰਸਦ ਭਵਨ ਤੋਂ ਅੰਦਰ ਵੜਨ ਵਲ ਵੜਨ ਨੂੰ ਵੀ ਨਹੀਂ ਡਰਦੇ ਔਰ ਵੜ ਜਾਾਂਗੇ ਅੰਦਰ ਔਰ ਅਸੀਂ মিডিਆ ਦੇ ਬਹੁਤ ਧੰਨਵਾਦੀ ਆ ਜੋ মিডিਆ ਸਾਨੂੰ ਪੂਰਾ ਸਪੋਰਟ ਕਰ ਰਹੀ ਹੈ ਉਹ ਇਹਨਾਂ ਦਾ ਅਸੀਂ ਧੰਨੀ ਦੇ ਸਕਦੇ ਸ਼ੁਕਰੀਆ ਥੈਂਕ ਯੂ ਮੈਂ ਸੁਬੇਸ਼ ਮੇਜਰ ਯਾਦਵਿੰਦਰ ਸਿੰਘ ਇੰਡੀਅਨ ਬੈਟਨ ਆਰਗੇਨਾਈਜੇਸ਼ਨ ਗਿਲਾ ਮਾਨਸਾ ਦਾ ਪ੍ਰੈਜ਼ੀਡੈਂਟ ਅੱਜ ਅਸੀਂ ਪਟਪੂਰੇ ਆਪਣੀ ਇੱਕ ਵਿਚਾਰ ਰੈਲੀ ਕਢਣਾ ਰਹੇ ਹਾਂ ਜਿਹਦੇ ਜਿਹਦਾ ਮੇਨ ਮਕਸਦ ਹੈ ਸਾਡੀ ਸਰਕਾਰ ਵੱਲੋਂ ਸਾਡੀਆਂ ਪੈਨਸ਼ਨਾਂ ਦੇ ਵਿੱਚ ਕੋਈ ਸਵੰਧੀ ਪ੍ਰਪੋਜ਼ਲ ਲਿਆਂਦਾ ਗਿਆ ਹੈ ਬਾਕੀ ਕਿਸਾਨਾਂ ਦੀਆਂ ਮੰਗਾਂ ਕਿਸਾਨਾਂ ਦਾ ਸਵਤਨਨ ਦੇਣ ਵਾਸਤੇ ਵੀ ਹੱਤਿਆਰ ਹਾਂ ਅਦੇ ਸਰਕਾਰ ਨੂੰ ਅਸੀਂ ਇੱਕ ਵਾਰ ਰੈਸਟ ਬੇਨਤੀ ਕਰਨ ਆਇਆ ਹਾਂ ਕਿ ਸੈਨਿਕਾਂ ਦੀ ਕਿਸੇ ਵੀ ਪੈਨਸ਼ਨ ਨਾਲ ਜਾਂ ਕਿਸੇ ਵੀ ਫੈਸਿਲਿਟੀ ਨਾਲ ਜੋ ਪਹਿਲਾਂ ਤੋਂ ਮਿਲ ਰਹੀ ਹੈ ਵੀ ਛੇੜਛਾੜ ਨਾ ਕਰੇ ਸਰਕਾਰ ਕਿਉਂਕਿ ਇਹਨਾਂ ਨੇ ਕੰਟੀਨ ਦੀਆਂ ਫੈਸਿਲਿਟੀਆਂ ਬਾਰੇ ਬੋਲਿਆ ਵੀ ਘੱਟ ਕਰਾਂਗੇ ਤੇ ਸਾਡੇ ਪੈਨਸ਼ਨਾਂ ਬਾਰੇ ਬੋਲਿਆ ਘੱਟ ਕਰਾਂਗੇ ਸਰਵਿਸ ਵੱਧ ਕਰਾਂਗੇ ਇਹਦੇ ਬਾਰੇ ਅਸੀਂ ਆਪਣਾ ਰੋਸ ਪ੍ਰਗਟ ਕਰਨ ਲਈ ਅੱਜ ਮਾਨਸਾ ਤੋਂ ਚੱਲ ਕੇ ਕੋਟਪੂਰਾ ਆਏ ਹਾਂ ਜਿਹੜਾ ਕਿਸਾਨ ਮੋਰਚਾ ਲੱਗਿਆ ਹੋਇਆ ਹੈ ਉਹਦੇ ਬਾਰੇ ਆਪਾਂ ਸਾਰੇ ਪਨੀਪਾ ਜਾਮਿਲ ਜਾਣਦੇ ਆ ਕਿ ਜਿਹੜਾ ਇਹ ਤਿੰਨ ਬਿੱਲ ਬਣੇ ਨੇ ਇਹ ਕਾਲੇ ਕਾਨੂੰਨ ਨੇ ਇਹਦੇ ਵਿੱਚ ਇਕੱਲੇ ਕਿਸਾਨ ਨੂੰ ਘਾਟਾ ਨਹੀਂ ਹੈਗਾ ਮਜ਼ਦੂਰ ਦੁਕਾਨਦਾਰ ਜੋ ਵੀ ਨੌਕਰੀ ਪੇਸ਼ਾ ਬੰਦਾ ਹੈ ਇਹਦੇ ਵਿੱਚ ਹਰ ਇੱਕ ਬੰਦੇ ਨੂੰ ਘਾਟਾ ਹੈ ਵੀ ਸਾਡੀ ਇਹ ਰਿਕਵੈਸਟ ਹੈ ਬੇਨਤੀ ਹੈ ਕਿਸਾਨਾਂ ਕਿਸਾਨਾਂ ਦੀਆਂ ਮੰਗਾਂ ਨੂੰ ਸਮਝਦੇ ਹੋਏ ਸਰਕਾਰ ਨੂੰ ਜਲਦੀ ਫੈਸਲਾ ਲੈਣਾ ਚਾਹੀਦਾ ਹੈ ਕਿਉਂਕਿ ਬਹੁਤ ਠੰਡ ਦੇ ਵਿੱਚ ਕਿੰਨੀਆਂ ਮੌਤਾਂ ਹੋ ਚੁੱਕੀਆਂ ਉਸ ਤੋਂ ਬਾਅਦ ਫੈਸਲਾ ਲੈਣਾ ਇੰਨਾ ਕੋਈ ਸਵਾਲ ਮਜ਼ਾ ਵੀ ਨਹੀਂ ਆਏਗਾ ਸਰਕਾਰ ਨੂੰ ਜਲਦੀ ਕੋਈ ਨਾ ਕੋਈ ਇਹ ਦੇ ਬਾਰੇ ਫੈਸਲਾ ਲੈਣਾ ਚਾਹੀਦਾ ਹੈ ਕਿ ਕਿਸਾਨਾਂ ਦੀਆਂ ਮੰਗਾਂ ਨੂੰ ਹੱਲ ਕਰੇ ਐਮਐਸਪੀ ਮਾਰਕੀਟਿੰਗ ਜੋ ਵੀ ਹੈ ਜ਼ਮੀਨ ਬਾਰੇ ਹੈ ਸਾਰਾ ਕੁਝ ਸਰਕਾਰ ਨੂੰ ਜਲਦ ਅਸੀਂ ਕਿਸਾਨਾਂ ਦਾ ਸਮਰਥਨ ਕਰਦੇ ਹਾਂ ਜਿੱਥੇ ਵੀ ਸਾਨੂੰ ਹੁਕਮ ਮਿਲੇਗਾ ਅਸੀਂ ਦਿਕਰੀ ਬਾਰਡਰ ਜਾਂ ਸਿੰਘੂ ਬਾਰਡਰ ਉਥੇ ਧਰਨਾ ਦੇਣ ਬਾਤੇ ਤਿਆਰ ਆ